ਧਰਨ ਕਰਕੇ ਬਹੁਤ ਲੋਕ ਦੁਖੀ ਨੇ। ਧਰਨ ਹੁੰਦੀ ਕੀ ਹੈ ਔਰ ਇਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਦੱਸਾਂਗੇ। ਸਮਝਣਾ ਬਹੁਤ ਜ਼ਰੂਰੀ ਹੈ। ਇਹ ਆਪਣੀ ਆ ਗਈ ਧੁੰਨੀ, ਔਰ ਅਗਰ ਇਹ ਆਪਣੀ ਆਪਣੀ ਜਗ੍ਹਾ ਤੋਂ ਖਿਸਕ ਕੇ ਖੱਬੇ ਪਾਸੇ ਜਾਂਦੀ ਹੈ ਤਾਂ ਆਪਾਂ ਨੂੰ ਕਬਜ਼ ਰਹਿੰਦੀ ਹੈ, ਔਰ ਅਗਰ ਇਹ ਉੱਪਰ ਜਾਂਦੀ ਹੈ ਤਾਂ ਗੈਸ ਔਰ ਐਸਿਡਿਟੀ ਰਹਿੰਦੀ ਹੈ, ਔਰ ਅਗਰ ਇਹੀ ਆਪਣੀ ਸੱਜੇ ਪਾਸੇ ਨੂੰ ਜਾਏਗੀ ਤਾਂ ਢਿੱਡ ਸਖਤ ਹੋਏਗਾ, ਔਰ ਅਗਰ ਨੀਚੇ ਜਾਏਗੀ ਤਾਂ ਆਪਾਂ ਨੂੰ ਮੋਸ਼ਨ ਲੱਗਣਗੇ। ਕਈ ਵਾਰ ਇਹ ਚੀਜ਼ਾਂ ਤਾਂ ਹੁੰਦੀਆਂ ਹੀ ਨੇ, ਕਈ ਵਾਰੀ ਇਹ ਚਾਰੇ ਚੀਜ਼ਾਂ ਹੋ ਜਾਂਦੀਆਂ ਨੇ, ਮੋਸ਼ਨ ਵੀ, ਕਬਜ਼ ਵੀ, ਗੈਸ ਵੀ ਔਰ ਢਿੱਡ ਸਖਤ ਵੀ ਰਹੇਗਾ, ਜਿਸ ਨੂੰ ਇਰੀਟੇਬਲ ਬੋਵਲ ਸਿੰਡਰੋਮ ਕਿਹਾ ਜਾਂਦਾ ਹੈ। ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਨੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਘਰ ਸ਼ੁਰੂ ਕਰ ਦੋਗੇ, ਤੁਸੀਂ ਧਰਨ ਨੂੰ, ਜਿਹੜੀ ਤੁਹਾਡੀ ਧਰਨ ਪੈ ਜਾਂਦੀ ਹੈ, ਇਸ ਨੂੰ ਤੁਸੀਂ ਘਰ 'ਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਜਿਹੜੀ ਕਸਰਤ ਕਰਨੀ ਹੈ, ਆਪਾਂ ਦੋ ਸਰਾਣੇ ਰੱਖ ਲੈਣੇ ਆ, ਦੋ ਸਰਾਣੇ ਆ। ਜਿਹੜਾ ਸੈਂਟਰ ਪਾਰਟ ਹੈ ਉਹ ਆਪਣੀ ਧੁੰਨੀ ਦਾ ਆਏਗਾ। ਤੁਸੀਂ ਬਿਲਕੁਲ ਇਸ ਦੇ ਉੱਪਰ ਇਦਾਂ ਕਰਕੇ ਪੈ ਜਾਣਾ ਹੈ ਔਰ ਗਰਦਨ ਵੀ ਢਿੱਲੀ ਛੱਡ ਦੇਣੀ ਹੈ, ਸਰੀਰ ਸਾਰਾ ਢਿੱਲਾ ਛੱਡ ਦੇਣਾ ਹੈ। ਤੁਸੀਂ ਪੂਰੇ ਤਿੰਨ ਮਿੰਟ ਇਸ ਤਰ੍ਹਾਂ ਲੇਟੇ ਰਹਿਣਾ ਹੈ ਔਰ ਤਿੰਨ ਮਿੰਟ ਬਾਅਦ ਤੁਸੀਂ ਉੱਠ ਕੇ ਬੈਠ ਜਾਓਗੇ, ਦੁਬਾਰਾ ਫੇਰ ਪੈ ਜਾਓਗੇ। ਦੋ ਸੈੱਟ ਲਾਉਣੇ ਆ ਤੁਸੀਂ ਇਸ ਕਸਰਤ ਦੇ। ਉਦੋਂ ਨੈਕਸਟ ਐਕਸਰਸਾਈਜ਼, ਦੋਨੋਂ ਗੂਠੇ ਤੁਸੀਂ ਆਪਣੀ ਧੁੰਨੀ ਦੀ ਜਗ੍ਹਾ ਤੇ ਰੱਖ ਲੈਣੇ ਆ ਔਰ ਇਸ ਨੂੰ ਵਿੱਚ ਨੂੰ ਜ਼ੋਰ ਦੀ ਪ੍ਰੈਸ ਕਰ ਦੇਣਾ, ਔਰ ਜਿੰਨਾ ਥੋਤੋਂ ਅੱਗੇ ਜਾਇਆ ਜਾਏਗਾ ਤੁਸੀਂ ਜਾਣ ਦੀ ਕੋਸ਼ਿਸ਼ ਕਰਨੀ, ਔਰ ਇੱਥੇ ਤੁਸੀਂ ਪੰਦਰਾਂ ਸੈਕਿੰਡ ਹੋਲਡ ਕਰਨਾ, ਫਿਰ ਤੁਸੀਂ ਵਾਪਸ ਆ ਜਾਣਾ। ਅਗਰ ਗੋਡੇ ਦੁਖਦੇ ਹੋਣਗੇ ਤਾਂ ਇੱਥੇ ਸਰਾਣਾ ਰੱਖ ਸਕਦੇ ਹੋ ਤੁਸੀਂ ਬੈਠਣ ਦੇ ਲਈ। ਫਿਰ ਧੁੰਨੀ ਨੂੰ ਦੱਬਣਾ ਵਿੱਚ ਦੀ ਔਰ ਇੱਥੇ ਤੁਸੀਂ ਪੰਦਰਾਂ ਸੈਕਿੰਡ ਹੋਲਡ ਔਰ ਇਸ ਦੇ ਤੁਸੀਂ ਛੇ ਸੈੱਟ ਲਾਉਣੇ ਆ। ਜਿਹੜੀ ਤੀਜੀ ਐਕਸਰਸਾਈਜ਼ ਹੈ ਉਹ ਤੁਸੀਂ ਕੀ ਕਰੋਗੇ, ਸਿੱਧੇ ਪੈ ਜਾਓਗੇ, ਇੱਕ ਸਰਾਣਾ ਥੱਲੇ ਰੱਖੋਗੇ ਪੈਰਾਂ ਦੇ ਥੱਲੇ ਇਦਾਂ ਕਰਕੇ ਔਰ ਲੱਕ ਨੂੰ ਹਵਾ ਚੱਕ ਦੋਗੇ। ਇੱਥੇ ਦਸ ਸੈਕਿੰਡ ਹੋਲਡ ਕਰਨਾ, ਫਿਰ ਆਪਾਂ ਵਾਪਸ ਇਸ ਦੇ ਵੀ ਛੇ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਆਖਰੀ ਕਸਰਤ ਕੀ ਹੈ, ਸਿੱਧੇ ਪੈ ਜਾਓਗੇ, ਅੱਡੀ ਘੜੀਸ ਕੇ ਆਉਂਗੇ, ਇਸ ਗੋਡੇ ਨੂੰ ਮੱਥੇ ਨਾਲ ਲਾਉਣ ਦੀ ਕੋਸ਼ਿਸ਼, ਇੱਕ, ਫਿਰ ਇਦਾਂ ਦੋ, ਛੇ ਵਾਰੀ ਲਾਉਣਾ, ਦੋਨੋਂ ਸਾਈਡ ਲਾਉਣਾ ਤੁਸੀਂ ਇਹ, ਔਰ ਛੇ ਛੇ ਸੈੱਟ ਲਾਉਣੇ ਆ, ਮਤਲਬ ਛੇ ਵਾਰੀ ਇੱਧਰ, ਛੇ ਵਾਰੀ ਇੱਧਰ, ਇੱਕ ਸੈੱਟ ਹੋ ਗਿਆ, ਇਦਾਂ ਛੇ ਸੈੱਟ ਲਾਉਣੇ ਆ। ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਤੁਹਾਡੀ ਧਰਨ ਘਰ ਦੇ ਵਿੱਚ ਹੀ ਆਸਾਨ ਕਸਰਤਾਂ ਨਾਲ ਠੀਕ ਹੋ ਸਕਦੀ ਹੈ। ਇਹ ਕਸਰਤਾਂ ਤੁਸੀਂ ਸਵੇਰੇ ਉੱਠਣ ਸਾਰ ਹੀ ਕਰਨੀਆਂ ਨੇ, ਫਰੈਸ਼ ਹੋਣ ਤੋਂ ਬਾਅਦ ਕਰਨੀਆਂ ਨੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।